ਦੋਸਤੋ, ਖਾਸ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੋ ਕਿ ਸਿੱਖਾਂ ਦਾ ਬਹੁਤ ਜ਼ਿਆਦਾ ਮਜ਼ਾਕ ਉਡਾਇਆ ਜਾਂਦਾ ਹੈ, ਸਰਦਾਰਾਂ ਦਾ ਮਜ਼ਾਕ ਉਡਾਇਆ ਜਾਂਦਾ ਹੈ। ਕਈ ਫਿਲਮਾਂ ਦੇ ਵਿੱਚ ਵੀ ਤੇ ਕਈ ਜਗ੍ਹਾ ਤੇ ਕਹਿੰਦੇ ਨੇ ਕਿ ਇਹਨਾਂ ਦੇ 12 ਵੱਜ ਚੁੱਕੇ ਨੇ। ਇਹਨਾਂ ਦਾ ਲੋਕਾਂ ਦਾ ਕਹਿਣਾ ਹੈ ਕਿ 12 ਵਜੇ ਸਿੱਖਾਂ ਦਾ, ਯਾਨੀ ਕਿ ਸਰਦਾਰਾਂ ਦਾ ਦਿਮਾਗ ਖਰਾਬ ਹੋ ਜਾਂਦਾ ਹੈ, ਪਰ ਉਹਦੇ ਪਿੱਛੇ ਇਤਿਹਾਸ ਕੁਝ ਹੋਰ ਹੀ ਹੈ। ਬੜਾ ਵੱਡਾ ਇਤਿਹਾਸ ਹੈ ਸਿੱਖਾਂ ਦਾ। ਉਸ ਦੇ ਰਿਲੇਟਡ ਮੈਂ ਇੱਕ ਵੀਡੀਓ ਤਿਆਰ ਕੀਤੀ ਹੈ ਜੋ ਕਿ ਤੁਹਾਨੂੰ ਪੂਰੀ ਡਿਟੇਲ ਦੇ ਨਾਲ ਪੂਰਾ ਇਤਿਹਾਸ ਦੱਸਿਆ ਜਾਵੇਗਾ। ਸੰਗਤ ਜੀ, ਪਿਆਰ ਸਹਿਤ ਵੀਡੀਓ ਪੂਰੀ ਦੇਖਣਾ ਜੀ, ਔਰ ਇੱਕ ਸਾਡੇ ਹੌਸਲੇ ਬੁਲੰਦ ਕਰਨ ਵਾਸਤੇ ਵਾਹਿਗੁਰੂ ਲਿਖ ਕੇ ਕਮੈਂਟ ਔਰ ਸ਼ੇਅਰ ਔਰ ਲਾਈਕ ਪੱਕਾ ਕਰਨਾ ਜੀ, ਔਰ ਇਦਾਂ ਦੀਆਂ ਵੀਡੀਓ ਦੇਖਣ ਵਾਸਤੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਆਓ ਦੋਸਤੋ, ਚੱਲਦੇ ਹਾਂ, ਮਾਰਦੇ ਹਾਂ ਪੂਰੀ ਵੀਡੀਓ ਵੱਲ ਨਿਗਾਹ।
ਸੰਗਤ ਜੀ, ਸੰਨ 1738 ਔਰ 39 ਵਿੱਚ ਅਫਗਾਨਿਸਤਾਨ ਦੇ ਜ਼ੁਲਮੀ ਬਾਦਸ਼ਾਹ ਨਾਦਰ ਸ਼ਾਹ ਨੇ ਹਿੰਦੁਸਤਾਨ ਤੇ ਬੁਰੀ ਤਰ੍ਹਾਂ ਨਾਲ ਹਮਲਾ ਕਰ ਦਿੱਤਾ। ਸੰਗਤ ਜੀ, ਨਾਦਰ ਸ਼ਾਹ ਨੇ 1739 ਦੇ ਵਿੱਚ ਬੁਰੀ ਤਰ੍ਹਾਂ ਨਾਲ ਲੁੱਟ-ਪਾਟ ਕੀਤੀ। 70 ਕਰੋੜ ਨਕਦੀ, ਹੀਰੇ ਜਵਾਹਰਾਤ, ਕੋਹੇ ਨੂਰ, ਦਰੇ ਨੂਰ ਜੈਸੇ ਬਹਾਦਰ ਹੀਰੇ ਵੀ ਲੁੱਟ ਕੇ ਲੈ ਗਿਆ।
ਤੇ ਦੋਸਤੋ, ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਕਤਲੇਆਮ ਦਿਨ ਗਿਣਿਆ ਜਾਂਦਾ ਹੈ ਨਾਦਰ ਸ਼ਾਹੀ ਕਤਲੇਆਮ ਦਿਨ। ਜਦੋਂ ਨਾਦਰ ਸ਼ਾਹ ਨੇ ਦਿੱਲੀ ਉੱਪਰ ਹਮਲਾ ਕੀਤਾ ਸੀ ਤਾਂ 10 ਘੰਟਿਆਂ ਦੇ ਵਿੱਚ 1.25 ਲੱਖ ਉਸਨੇ ਕਤਲ ਸ਼ਰੇਆਮ ਕਰ ਦਿੱਤਾ ਸੀ। ਦੋਸਤੋ, ਦਿੱਲੀ ਦੀ ਗਲੀਆਂ ਵਿੱਚ ਜਾਣੋ ਕਿ ਖੂਨ ਦੇ ਦਰਿਆ ਹੀ ਚੱਲ ਪਏ ਸੀ। ਇਹ ਕਤਲੇਆਮ ਨਾਦਰ ਸ਼ਾਹ ਨੇ ਲਾਸਟ ਤੇ ਤਰਸ ਖਾ ਕੇ ਬੰਦ ਨਹੀਂ ਕੀਤਾ।
ਤੇ ਦੋਸਤੋ, ਜਦੋਂ ਲੋਕਾਂ ਨੇ ਜਾ ਕੇ ਅੱਗੇ ਬੇਨਤੀ ਕੀਤੀ, ਜੋਦੜੀ ਕੀਤੀ ਕਿ ਬਾਦਸ਼ਾਹ ਜੀ, ਇਹ ਕਤਲੇਆਮ ਰੋਕ ਦਿੱਤਾ ਜਾਵੇ, ਤਾਂ ਬਾਦਸ਼ਾਹ ਨੇ ਅੱਗੋਂ ਉਹਨਾਂ ਅੱਗੇ ਬਹੁਤ ਹੀ ਡਿਮਾਂਡਾਂ ਰੱਖ ਦਿੱਤੀਆਂ।
ਅਤੇ
ਦੋਸਤੋ, ਜਿਸ ਵਿੱਚ 100 ਕਰੋੜ ਰੁਪਈਆ, 70 ਕਰੋੜ ਦੇ ਹੀਰੇ ਜਵਾਹਰਾਤ, 1000 ਹਾਥੀ, 7000 ਨਸਲੀ ਘੋੜੇ, 10,000 ਊਠ, 10,000 ਔਰਤਾਂ, 2200 ਕੁਆਰੀਆਂ ਕੁੜੀਆਂ ਤੇ 100 ਹਿਜੜੇ ਹਰਮ ਦੀ ਸੇਵਾ ਕਰਨ ਲਈ। ਅਤੇ ਦੋਸਤੋ, ਇਸ ਤੋਂ ਇਲਾਵਾ ਦਿੱਲੀ ਦੇ ਚੋਟੀ ਦੇ ਕਾਰੀਗਰ, 200 ਲੁਹਾਰ, 200 ਪੱਥਰਘੜ ਤੇ 300 ਰਾਜ ਮਿਸਤਰੀ ਦੀ ਡਿਮਾਂਡ ਵੀ ਰੱਖ ਦਿੱਤੀ।
ਅਤੇ
ਦੋਸਤੋ, ਦਿੱਲੀ ਨੂੰ ਲੀਰੋ ਲੀਰ ਕਰਕੇ ਸਮੁੰਦਰੀ ਤੂਫਾਨ ਵਾਂਗ ਲੁੱਟ ਕੇ ਲੁੱਟ ਦਾ ਸਾਰਾ ਮਾਲ ਆਪਣੇ ਗੱਡਿਆਂ ਉੱਪਰ ਲੱਦ ਕੇ ਵਾਪਸ ਈਰਾਨ ਵੱਲ ਮੁੜਨ ਰੁਖ ਕਰ ਰਿਹਾ ਸੀ। ਤੇ ਦੋਸਤੋ, ਹੁਣ ਫਿਲਮ ਵਿੱਚ ਐਂਟਰੀ ਹੁੰਦੀ ਅਸਲੀ ਹੀਰੋ ਦੀ। ਦੋਸਤੋ, ਜਦੋਂ ਜੰਗਲਾਂ ਵਿੱਚ ਬੈਠੇ ਸਿੱਖਾਂ ਨੂੰ ਪਤਾ ਲੱਗਿਆ ਕਿ ਨਾਦਰ ਸ਼ਾਹ ਲੋਕਾਂ ਉੱਪਰ ਜ਼ੁਲਮ ਕਰ ਰਿਹਾ ਹੈ, ਸ਼ਰੇਆਮ ਕਤਲੇਆਮ ਕਰ ਰਿਹਾ ਹੈ, ਇਹ ਗੱਲਾਂ ਸੁਣ ਕੇ ਸਿੰਘਾਂ ਦਾ ਖੂਨ ਬੁਰੀ ਤਰ੍ਹਾਂ ਨਾਲ ਖੌਲ ਉੱਠਿਆ। ਤੇ ਸੰਗਤ ਜੀ, ਨਵਾਬ ਕਪੂਰ ਸਿੰਘ ਦੇ ਕਹਿਣ ਤੇ ਤੁਰੰਤ ਸਾਰੇ ਜਿੰਨੇ ਵੀ ਸਿੰਘ ਸੀ, ਜੰਗਲਾਂ ਵਿੱਚ ਇੱਕ ਝੰਡੇ ਥੱਲੇ ਇਕੱਤਰ ਹੋ ਗਏ। ਨਵਾਬ ਕਪੂਰ ਨੇ ਸਾਰੀ ਦਾਸਤਾਨ ਸਿੰਘਾਂ ਨੂੰ ਦੱਸੀ ਤੇ ਦੱਸਿਆ ਕਿ ਨਾਦਰ ਸ਼ਾਹ ਅੱਜ ਹਿੰਦੁਸਤਾਨ ਦੀ ਇੱਜ਼ਤ ਅਤੇ ਲੱਖਾਂ ਕਰੋੜਾਂ ਦਾ ਮਾਲ ਲੁੱਟ ਕੇ ਵਾਪਸ ਲੈ ਕੇ ਜਾ ਰਿਹਾ ਹੈ। ਦੋਸਤੋ, ਨਾਦਰ ਸ਼ਾਹ ਸ਼ੈਤਾਨ ਦੇ ਮੂਹਰੇ ਨਾ ਹੀ ਕਿਸੇ ਰਾਜਪੂਤ ਦੀ ਤਲਵਾਰ ਚੱਲੀ ਤੇ ਨਾ ਹੀ ਕਿਸੇ ਮਰਹੱਟੇ ਨੇ ਜ਼ੋਰ ਦਿਖਾਇਆ। ਨਾਦਰ ਸ਼ਾਹ ਸਭ ਕੁਝ ਲੁੱਟ ਕੇ ਇਹ ਜਾਣ ਕੇ ਵਾਪਸ ਜਾ ਰਿਹਾ ਸੀ ਕਿ ਇੱਥੋਂ ਦੀਆਂ ਕੌਮਾਂ ਜਿਉਂਦੀਆਂ ਜਾਗਦੀਆਂ ਨਹੀਂ ਹਨ, ਉਹ ਅੰਦਰੋਂ ਖੋਖਲੀਆਂ ਹਨ।
ਅਤੇ ਜਿਨ੍ਹਾਂ ਕੌਮਾਂ ਵਿੱਚ ਆਪਣੀ ਧੀਆਂ ਤੇ ਭੈਣਾਂ ਦੀ ਅਣਖ ਆਬਰੂ ਬਚਾਉਣ ਦੀ ਸਮਰੱਥਾ ਬਿਲਕੁਲ ਨਹੀਂ ਹੈ। ਆਓ ਖਾਲਸਾ ਜੀ, ਇਹਨਾਂ ਨੂੰ ਦਿਖਾ ਦਈਏ ਕਿ ਇਸ ਧਰਤੀ ਤੇ ਇੱਕ ਸ਼ੇਰਦਿਲ ਕੌਮ ਵੀ ਵਸ ਰਹੀ ਹੈ, ਜੋ ਚੜ੍ਹ ਕੇ ਆਏ ਦੁਸ਼ਮਣ ਦੇ ਬੁਰੀ ਤਰ੍ਹਾਂ ਨਾਲ ਦੰਦ ਭੰਨਣੇ ਵੀ ਜਾਣਦੀ ਹੈ। ਅਤੇ ਦੋਸਤੋ, ਸਿੱਖ ਗੁਰਮਤਾ ਪਾਸ ਕਰਕੇ ਨਾਦਰ ਸ਼ਾਹ ਦੀ ਪੰਜਾਬ ਵਿੱਚ ਵੜਨ ਦੀ ਵੇਟ ਕਰਨ ਲੱਗ ਗਏ। ਸ਼੍ਰੀ ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਤੇ ਪਾਪੀ ਨਾਦਰ ਸ਼ਾਹ ਨੇ ਆਪਣਾ ਪੜਾਅ ਲਾਇਆ ਹੋਇਆ ਸੀ। ਉਦਣ ਦੀ ਕਾਲੀ ਰਾਤ ਬਹੁਤ ਹੀ ਡਰਾਵਣੀ ਸੀ, ਕਿਉਂਕਿ ਆਸਮਾਨ ਦੇ ਵਿੱਚ ਇੱਕ ਤਾਂ ਹਨੇਰਾ ਸੀ ਔਰ ਉੱਪਰੋਂ ਕਾਲੀਆਂ ਘਟਾਂ ਛਾਈਆਂ ਹੋਈਆਂ ਸਨ ਅਤੇ ਉੱਪਰੋਂ ਗਰਜਦੇ ਹੋਏ ਬੱਦਲਾਂ ਨੇ ਤੇ ਵਰ੍ਹਦੀ ਹੋਈ ਬਾਰਿਸ਼ ਨੇ ਮਾਹੌਲ ਹੋਰ ਵੀ ਡਰਾਵਣਾ ਕਰ ਰੱਖਿਆ ਸੀ। ਬੋਲੇ ਸੋ ਨਿਹਾਲ ਤੇ ਸਤਿ ਸ੍ਰੀ ਅਕਾਲ ਦੇ ਜੈਕਾਰੇ ਛੱਡਦੇ ਹੋਏ ਬਹਾਦਰ ਸਿੰਘਾਂ ਨੇ ਨਾਦਰ ਸ਼ਾਹ ਦੀ ਫੌਜ ਉੱਤੇ ਸ਼ੇਰ ਵਾਂਗੂ ਟੁੱਟ ਕੇ ਹਮਲਾ ਕਰ ਦਿੱਤਾ। ਚਾਰੇ ਪਾਸਿਆਂ ਤੋਂ ਗੋਲੀਆਂ ਚੱਲਣ ਦੀ ਆਵਾਜ਼, ਤੀਰਾਂ ਨੇਜੇ ਚੱਲ ਰਹੇ ਨੇ, ਤਲਵਾਰਾਂ ਚੱਲ ਰਹੀਆਂ ਨੇ ਤੇ ਸਿੰਘ ਬੜੇ ਦਲੇਰੀ ਨਾਲ, ਬੜੇ ਜੋਸ਼ ਨਾਲ ਈਰਾਨੀ ਸਿਪਾਹੀਆਂ ਨੂੰ ਗਾਜਰ ਮੂਲੀਆਂ ਦੀ ਤਰ੍ਹਾਂ ਵੱਢ-ਵੱਢ ਕੇ ਢੇਰ ਲਗਾ ਰਹੇ ਨੇ। ਅਤੇ ਦੋਸਤੋ, ਸ਼ਮਸ਼ੇਰ ਦੁੱਲੇ ਦੁਸ਼ਮਣਾਂ ਨੂੰ ਮੂਲੀ ਗਾਜਰਾਂ ਦੀ ਤਰ੍ਹਾਂ ਵੱਢਦੇ ਹੋਏ ਜਲਦੀ ਹੀ ਜਿਹੜੇ ਕੈਦ ਕੀਤੇ ਹੋਏ ਲੋਕ ਸੀ, ਉਹਨਾਂ ਤੱਕ ਪਹੁੰਚ ਗਏ। ਇਸ ਤਰ੍ਹਾਂ ਸਿੰਘਾਂ ਨੇ ਆਪਣੀ ਬਹਾਦਰੀ ਦਾ ਜੌਹਰ ਦਿਖਾਉਂਦੇ ਹੋਏ ਹਜ਼ਾਰਾਂ ਹੀ ਕੈਦੀਆਂ ਨੂੰ ਆਜ਼ਾਦ ਕਰ ਦਿੱਤਾ। ਕੁਝ ਸਿੰਘਾਂ ਨੇ ਹਥਿਆਰਾਂ ਦੇ ਸੰਦੂਕ ਸੰਭਾਲ ਲਏ ਤੇ ਕੁਝ ਸਿੰਘਾਂ ਨੇ ਹੀਰੇ ਜਵਾਹਰਾਤ ਦੇ ਸੰਦੂਕਾਂ ਤੇ ਕਬਜ਼ਾ ਕਰ ਲਿਆ। ਤੇ ਜਦੋਂ ਤੱਕ ਈਰਾਨੀ ਫੌਜ ਨੂੰ ਹੋਸ਼ ਆਇਆ, ਉਦੋਂ ਤੱਕ ਸਿੰਘ ਲੁੱਟਿਆ ਹੋਇਆ ਮਾਲ ਅਤੇ ਪੂਰੇ ਕੈਦੀਆਂ ਨੂੰ ਛੁਡਾ ਕੇ ਜੰਗਲਾਂ ਵਿੱਚ ਫਿਰ ਛਾਏ-ਮਾਏ ਹੋ ਗਏ। ਜਦੋਂ ਈਰਾਨੀ ਫੌਜਾਂ ਨੂੰ ਹੋਸ਼ ਆਈ ਤਾਂ ਉਹ ਸਿੰਘਾਂ ਨੂੰ ਲਲਕਾਰਨ ਲੱਗੇ, ਪਰ ਉਦੋਂ ਤੱਕ ਵੇਲਾ ਹੱਥਾਂ ਵਿੱਚੋਂ ਲੰਘ ਚੁੱਕਾ ਸੀ। ਜਦੋਂ ਤਾਂ ਜੋਸ਼ ਵਿਖਾਉਣ ਦਾ ਟਾਈਮ ਸੀ, ਉਦੋਂ ਤਾਂ ਭੱਜ-ਭੱਜ ਕੇ ਆਪਣੀਆਂ ਜਾਨਾਂ ਬਚਾ ਰਹੇ ਸੀ। ਹੁਣ ਸਿੰਘਾਂ ਦੇ ਜਾਣ ਬਾਅਦ ਉਹ ਲਲਕਾਰੇ ਮਾਰ ਕੇ ਦਿਖਾਉਣ ਲੱਗ ਪਏ ਸੀ। ਇਹ ਹਮਲਾ ਕਰਨ ਤੋਂ ਬਾਅਦ ਦੋ ਰਾਤਾਂ ਲਈ ਸਿੱਖ ਬਿਲਕੁਲ ਚੁੱਪਚਾਪ ਸ਼ਾਂਤ ਬੈਠ ਗਏ, ਕਿਉਂਕਿ ਜੋ ਲੁੱਟਿਆ ਹੋਇਆ ਮਾਲ ਵਾਪਸ ਲੈ ਕੇ ਆਏ ਸੀ, ਉਸ ਨੂੰ ਸੁਰੱਖਿਅਤ ਜਗ੍ਹਾ ਤੇ ਪਹੁੰਚਾਉਣਾ ਸੀ ਅਤੇ ਜੋ ਮਾਵਾਂ ਭੈਣਾਂ ਨੂੰ ਛੁਡਾ ਕੇ ਲੈ ਕੇ ਆਏ ਸੀ, ਉਹਨਾਂ ਨੂੰ ਘਰੋਂ ਘਰ ਵੀ ਪਹੁੰਚਾਉਣਾ ਪਹਿਲਾਂ ਜ਼ਰੂਰੀ ਸਮਝਿਆ ਸੀ। ਤੀਜੀ ਰਾਤ ਬਹਾਦਰ ਸਿੰਘਾਂ ਨੇ ਦਿਸ਼ਾ ਬਦਲ ਕੇ ਫਿਰ ਨਾਦਰ ਦੀਆਂ ਫੌਜਾਂ ਉੱਪਰ ਹਮਲਾ ਕਰ ਦਿੱਤਾ। ਬਚੀਆਂ ਹੋਈਆਂ ਧੀਆਂ ਭੈਣਾਂ ਨੂੰ ਵੀ ਛੁਡਾ ਲਿਆ ਅਤੇ ਹਥਿਆਰਾਂ ਦਾ ਬਹੁਤ ਵੱਡਾ ਜ਼ਖੀਰਾ ਆਪਣੇ ਕਬਜ਼ੇ ਵਿੱਚ ਲੈ ਲਿਆ। ਆਪਣੀ ਇਸ ਲੁੱਟ ਤੋਂ ਬਾਅਦ ਨਾਦਰ ਸ਼ਾਹ ਗੁੱਸੇ ਵਿੱਚ ਭਰਿਆ ਹੋਇਆ ਜ਼ਕਰੀਆ ਖਾਨ ਨੂੰ ਬੁਲਾ ਕੇ ਕਹਿੰਦਾ ਹੈ, ਜ਼ਕਰੀਆ ਖਾਨ, ਨਾਦਰ ਸ਼ਾਹ ਇੱਕ ਤੂਫਾਨ ਦਾ ਨਾਮ ਹੈ। ਨਾਦਰ ਸ਼ਾਹ ਉਹ ਤੂਫਾਨ ਹੈ ਜਿਸ ਨੂੰ ਨਾ ਮੰਗੋਲ ਦੇ ਯੋਧੇ ਰੋਕ ਸਕੇ, ਨਾ ਦਰਾਏ ਖੈਬਰ ਦੇ ਯੋਧੇ ਰੋਕ ਸਕੇ ਔਰ ਜਿਹਦੇ ਅੱਗੇ ਦਿੱਲੀ ਦੀ ਵੱਡੀ ਸਲਤਨਤ ਨੇ ਵੀ ਆਪਣੇ ਘੁਟਨੇ ਟੇਕ ਦਿੱਤੇ ਸੀ, ਤੇ ਇਹ ਮੁੱਠੀ ਭਰ ਘੋੜਸਵਾਰ ਕੀ ਨੇ? ਨਾਦਰ ਸ਼ਾਹ ਨੇ ਜ਼ਕਰੀਆ ਖਾਨ ਨੂੰ ਹੁਕਮ ਦਿੱਤਾ ਕਿ ਜਿੰਨਾ ਤੈਨੂੰ ਹਥਿਆਰ, ਜਿੰਨੇ ਘੋੜੇ, ਜਿੰਨੇ ਬੰਦੇ ਚਾਹੀਦੇ ਹਨ, ਲੈ ਜਾ ਤੇ ਇਹ ਮੁੱਠੀ ਭਰਾਂ ਨੂੰ ਲੱਭ ਕੇ ਇਹਨਾਂ ਦੇ ਘਰਾਂ ਤੱਕ, ਇਹਨਾਂ ਦੀਆਂ ਕੁੱਲੀਆਂ ਤੱਕ ਬਰਬਾਦ ਕਰ ਦੇ। ਜ਼ਕਰੀਆ ਖਾਨ ਨੇ ਕੀ ਹਮਲਾ ਕਰਨਾ ਸੀ, ਉਹ ਤਾਂ ਪਹਿਲਾਂ ਹੀ ਸਿੰਘਾਂ ਤੋਂ ਵਿਚਾਰਾ ਡਰਦਾ ਸੀ। ਉਸ ਨੇ ਅੱਗੋਂ ਜਵਾਬ ਦਿੱਤਾ ਕਿ ਸਰਦਾਰ ਜੀ, ਇਹਨਾਂ ਦਾ ਕੋਈ ਘਾਰ ਘਾਟ ਨਹੀਂ ਹੈ, ਇਹ ਤਾਂ ਰਹਿੰਦੇ ਹੀ ਘੋੜੇ ਦੀ ਕਾਠੀਆਂ ਉੱਪਰ ਨੇ। ਇਹ ਤਾਂ ਘੋੜਿਆਂ ਦੀਆਂ ਕਾਠੀਆਂ ਤੇ ਹੀ ਸੌਂਦੇ ਨੇ ਤੇ ਘੋੜਿਆਂ ਦੀਆਂ ਕਾਠੀਆਂ ਤੇ ਹਮੇਸ਼ਾ ਰਹਿੰਦੇ ਨੇ। ਜਿੱਥੇ ਇਹ ਘੋੜਸਵਾਰ ਇਕੱਠੇ ਹੋ ਜਾਂਦੇ ਨੇ, ਉੱਥੇ ਹੀ ਇਹਨਾਂ ਦਾ ਇੱਕ ਪਿੰਡ ਵਸ ਜਾਂਦਾ ਹੈ। ਜ਼ਕਰੀਆ ਖਾਨ ਨੇ ਨਾਦਰ ਸ਼ਾਹ ਨੂੰ ਦੱਸਿਆ ਕਿ ਅਸੀਂ ਤਾਂ ਔਰੰਗਜ਼ੇਬ ਦੇ ਟਾਈਮ ਤੋਂ ਹੀ ਇਹਨਾਂ ਅੱਗੇ ਵਾਹ ਲਾ ਰਹੇ ਹਾਂ, ਪਰ ਅਸੀਂ ਇਹਨਾਂ ਨੂੰ ਨਹੀਂ ਜਿੱਤ ਪਾਏ, ਇਹਨਾਂ ਨਾਲ ਅਸੀਂ ਨਹੀਂ ਲੜ ਪਾਵਾਂਗੇ। ਕਿਉਂਕਿ ਹਰ ਸਿੰਘ ਆਪਣੇ ਆਪ ਨੂੰ ਬਾਦਸ਼ਾਹ ਮੰਨਦਾ ਹੈ। ਡਰਨਾ, ਝੁਕਣਾ ਤੇ ਮੈਦਾਨ ਛੱਡ ਕੇ ਭੱਜ ਜਾਣਾ ਇਹਨਾਂ ਦੇ ਖੂਨ ਵਿੱਚ ਹੀ ਨਹੀਂ ਹੈ। ਹੁਣ ਇਹ ਗੱਲਾਂ ਸੁਣ ਕੇ ਨਾਦਰ ਸ਼ਾਹ ਵੀ ਸੋਚਾਂ ਵਿੱਚ ਪੈ ਗਿਆ ਅਤੇ ਉਸ ਦਾ ਗੁੱਸਾ ਹੈਰਾਨੀ ਵਿੱਚ ਬਦਲ ਗਿਆ। ਉਹ ਸੋਚਣ ਲੱਗ ਗਿਆ ਕਿ ਇਹ ਕੌਮ ਇੰਨੀ ਦਲੇਰ ਹੈ। ਨਾਦਰ ਸ਼ਾਹ ਨੇ ਜ਼ਕਰੀਆ ਖਾਨ ਨੂੰ ਪੁੱਛਿਆ, ਤੇ ਇਹਨਾਂ ਦੀ ਜਾਤ ਕੀ ਹੈ ਤੇ ਇਹ ਕੀ ਅਖਵਾਉਂਦੇ ਨੇ? ਨਾਦਰ ਸ਼ਾਹ ਨੂੰ ਜ਼ਕਰੀਆ ਖਾਨ ਨੇ ਅੱਗੋਂ ਜਵਾਬ ਦਿੱਤਾ ਕਿ ਇਹਨਾਂ ਦਾ ਨਾਮ ਖਾਲਸਾ ਹੈ ਅਤੇ ਸਾਰਿਆਂ ਦੇ ਨਾਮ ਨੂੰ ਮਗਰ ਸਿੰਘ ਲੱਗਦਾ ਹੈ। ਤੇ ਬਾਦਸ਼ਾਹ ਨੇ ਪੁੱਛਿਆ, ਇਹ ਇੰਨੀ ਦਲੇਰ ਕੌਮ ਹੈ, ਇੰਨੀ ਇਹਨਾਂ ਵਿੱਚ ਹਿੰਮਤ ਹੈ, ਇਹ ਖਾਂਦੇ ਕੀ ਨੇ? ਅੱਗੋਂ ਉਹਨੇ ਜਵਾਬ ਦਿੱਤਾ ਕਿ ਇਹ ਗੁਰੂ ਕਾ ਲੰਗਰ ਤਿਆਰ ਕਰਦੇ ਨੇ, ਅਰਦਾਸ ਕਰਦੇ ਨੇ, ਹੋਕਾ ਦਿੰਦੇ ਨੇ, ਸਾਰੇ ਗੁਰੂ ਕਾ ਲੰਗਰ ਛਕਦੇ ਨੇ ਤੇ ਗੁਰੂ ਕੀ ਬਾਣੀ ਪੜ੍ਹਦੇ ਨੇ। ਅਗਰ ਦੁਸ਼ਮਣ ਵੀ ਇਹਨਾਂ ਦੇ ਲੰਗਰ ਵਿੱਚ ਪ੍ਰਸ਼ਾਦਾ ਛਕਣ ਆ ਜਾਵੇ ਤੇ ਬੜੇ ਹੀ ਪ੍ਰੇਮ ਸਾਹਿਤ ਨਾਲ ਪ੍ਰਸ਼ਾਦਾ ਛਕਾਉਂਦੇ ਨੇ।
ਦੋਸਤੋ,
ਨਾਦਰ ਸ਼ਾਹ ਨੇ ਜ਼ਕਰੀਆ ਖਾਨ ਨੂੰ ਪੁੱਛਿਆ ਕਿ ਜੇ ਦੁਸ਼ਮਣ ਜਾਣਬੁੱਝ ਕੇ ਇਹਨਾਂ ਦਾ ਸਾਰਾ ਹੀ ਖਾਣਾ ਖਾ ਜਾਵੇ, ਸਾਰਾ ਹੀ ਖਾਣਾ ਖਤਮ ਕਰ ਦੇਵੇ ਤਾਂ ਫਿਰ? ਜ਼ਕਰੀਆ ਖਾਨ ਨੇ ਅੱਗੋਂ ਜਵਾਬ ਦਿੱਤਾ ਕਿ ਬਾਦਸ਼ਾਹ, ਇਹ ਵਾਹਿਗੁਰੂ ਦਾ ਸ਼ੁਕਰ ਕਰਦੇ ਨੇ ਤੇ ਕਹਿੰਦੇ ਨੇ ਕਿ ਸ਼ੁਕਰ ਆ ਮਾਲਕਾ ਕਿ ਸਾਨੂੰ ਮੌਕਾ ਮਿਲਿਆ ਕਿਸੇ ਦਾ ਢਿੱਡ ਭਰਨ ਦਾ। ਇਹ ਸਾਰੀਆਂ ਗੱਲਾਂ ਸੁਣਨ ਦੇ ਬਾਅਦ ਨਾਦਰ ਸ਼ਾਹ ਨੇ ਕਿਹਾ ਕਿ ਇਸ ਕੌਮ ਦੇ ਵਿੱਚੋਂ ਮੈਨੂੰ ਬਾਦਸ਼ਾਹੀ ਦੀ ਬੂ ਆਉਂਦੀ ਹੈ ਅਤੇ ਇਹ ਇੱਕ ਦਿਨ ਜ਼ਰੂਰ ਰਾਜ ਕਰਨਗੇ। ਜ਼ਕਰੀਆ ਖਾਨ ਨੇ ਨਾਦਰ ਸ਼ਾਹ ਨੂੰ ਕਿਹਾ ਕਿ ਇਹਨਾਂ ਦਾ ਖੁਰਾ ਖੋਜ ਮਿਟਾਉਣ ਦੇ ਵਿੱਚ ਆਪਣੀ ਪੂਰੀ ਵਾਹ ਲਾ ਦੇ, ਨਹੀਂ ਤਾਂ ਤੇਰਾ ਰਾਜ ਜਲਦੀ ਹੀ ਖੁੰਝਿਆ ਲਏ। ਨਾਦਰ ਸ਼ਾਹ ਆਪਣੀਆਂ ਫੌਜਾਂ ਦੇ ਨਾਲ ਈਰਾਨ ਵੱਲ ਵਧਦਾ ਰਿਹਾ ਤੇ ਸਿੰਘ ਦਿਸ਼ਾ ਬਦਲ ਕੇ ਵੱਖ-ਵੱਖ ਤਰੀਕਿਆਂ ਨਾਲ ਇਸ ਉੱਪਰ ਹਮਲਾ ਕਰਦੇ ਰਹੇ ਅਤੇ ਇਹਨੂੰ ਲੁੱਟਦੇ ਰਹੇ।
ਅਤੇ ਦੋਸਤੋ,
ਪੰਜਾਬ ਤੋਂ ਬਾਹਰ ਨਿਕਲਣ ਤੱਕ ਨਾਦਰ ਸ਼ਾਹ ਨੂੰ ਕਾਫੀ ਸਿੰਘਾਂ ਨੇ ਹਲਕਾ ਕਰ ਦਿੱਤਾ। ਉਹਦੇ ਸੋਨੇ ਚਾਂਦੀ ਦੇ ਸਾਰੇ ਭੰਡਾਰ ਲੁੱਟ ਲਏ, ਹਥਿਆਰ ਲੁੱਟ ਲਏ ਅਤੇ ਘੋੜੇ ਅਤੇ ਹੋਰ ਤਾਕਤੀ ਹਥਿਆਰ ਵੀ ਸਿੱਖਾਂ ਨੇ ਲੁੱਟ ਲਏ। ਅਤੇ ਖਾਲਸਾ ਜੀ, ਜੋ ਸਿੰਘਾਂ ਦਾ ਮੇਨ ਨਿਸ਼ਾਨਾ ਸੀ, 10,000 ਔਰਤਾਂ ਤੇ 2200 ਕੁਆਰੀਆਂ ਲੜਕੀਆਂ ਨੂੰ ਇਹ ਨਾਦਰ ਸ਼ਾਹ ਦੇ ਚੁੰਗਲ ਚੋਂ ਸਿੱਖਾਂ ਨੇ ਆਪਣੀ ਜਾਨ ਤੇ ਖੇਡ ਕੇ ਬੜੀ ਦਲੇਰੀ ਨਾਲ, ਬੜੀ ਬਹਾਦਰੀ ਨਾਲ ਆਜ਼ਾਦ ਕਰਾ ਲਿਆ। ਅਤੇ ਦੋਸਤੋ, ਸਿੱਖਾਂ ਨੇ ਸਾਰੀਆਂ ਹੀ ਕੁੜੀਆਂ ਅਤੇ ਮਾਤਾਵਾਂ ਨੂੰ ਆਪਣੇ ਆਪਣੇ ਘਰੇ ਪਹੁੰਚਾ ਦਿੱਤਾ। ਉਹ ਗੱਲ ਵੱਖਰੀ ਹੈ ਕਿ ਉਹਨਾਂ ਦੇ ਘਰਦਿਆਂ ਨੇ ਕਈਆਂ ਕੁੜੀਆਂ ਤੇ ਮਾਤਾਵਾਂ ਨੂੰ ਘਰੇ ਰੱਖਣ ਤੋਂ ਮਨ੍ਹਾ ਕਰ ਦਿੱਤਾ। ਉਹਨਾਂ ਕਿਹਾ ਇਹ ਕਿ ਇਹ ਇੱਕ ਰਾਤ ਮੁਗਲਾਂ ਕੋਲ ਰਹਿ ਕੇ ਆਈਆਂ ਨੇ, ਪਰ ਸਿੱਖਾਂ ਨੇ ਉਹਨਾਂ ਨੂੰ ਵੀ ਆਪਣੀਆਂ ਭੈਣਾਂ ਬਣਾ ਕੇ ਰਹਿਣ ਲਈ ਜਗ੍ਹਾ ਦਿੱਤੀ। ਤੇ ਦੋਸਤੋ, ਹੁਣ ਨਾਦਰ ਸ਼ਾਹ ਤੇ ਹਮਲਾ ਕਰਨਾ ਆਸਾਨ ਨਹੀਂ ਰਿਹਾ ਸੀ, ਕਿਉਂਕਿ ਨਾਦਰ ਸ਼ਾਹ ਚੁਕੰਨਾ ਹੋ ਚੁੱਕਾ ਸੀ, ਜਿਸ ਕਰਕੇ ਬਹੁਤ ਸਾਰੇ ਸਿੰਘ ਲੜਦੇ ਲੜਦੇ ਸ਼ਹੀਦ ਹੋ ਗਏ ਅਤੇ ਬਹੁਤ ਜ਼ਿਆਦਾ ਸਿੱਖਾਂ ਦਾ ਇਹਨਾਂ ਬੀਬੀਆਂ ਨੂੰ, ਇਹਨਾਂ ਮਾਤਾਵਾਂ ਨੂੰ, ਇਹਨਾਂ ਨੂੰ ਭੈਣਾਂ ਨੂੰ ਬਚਾਉਣ ਵਿੱਚ ਇਸ ਧਰਤੀ ਤੇ ਖੂਨ ਡੁੱਲ੍ਹਿਆ ਹੈ।
ਅਤੇ ਦੋਸਤੋ, ਜੋ ਲੋਕ ਸਿੱਖਾਂ ਦਾ ਅਤੇ ਸਰਦਾਰਾਂ ਦਾ ਮਜ਼ਾਕ ਉਡਾਉਂਦੇ ਨੇ ਕਿ ਇਹਨਾਂ ਦੇ ਤਾਂ 12 ਵੱਜ ਗਏ ਨੇ, ਇਹਨਾਂ ਦਾ ਦਿਮਾਗ ਕੰਮ ਨਹੀਂ ਕਰਦਾ, ਉਹਨਾਂ ਨੂੰ ਬਹੁਤ ਹੀ ਸ਼ਰਮ ਆਉਣੀ ਚਾਹੀਦੀ ਹੈ ਤੇ ਚੱਪਣੀ ਵਿੱਚ ਨੱਕ ਡੋਬ ਕੇ ਮਰ ਜਾਣਾ ਚਾਹੀਦਾ ਹੈ। ਅਤੇ ਦੋਸਤੋ, ਜੋ ਲੋਕ ਸਿੱਖਾਂ ਦਾ ਤੇ ਸਰਦਾਰਾਂ ਦਾ ਮਜ਼ਾਕ ਉਡਾਉਂਦੇ ਨੇ, ਤੁਸੀਂ ਉਹਨਾਂ ਨੂੰ ਇਹ ਵੀਡੀਓ ਸ਼ੇਅਰ ਕਰਕੇ ਦੱਸ ਸਕਦੇ ਹੋ ਕਿ ਸਿੱਖ ਦਾ 12 ਵਜੇ ਦਿਮਾਗ ਖਰਾਬ ਨਹੀਂ ਹੁੰਦਾ, ਸਗੋਂ ਸਿੱਖਾਂ ਨੇ ਰਾਤ ਨੂੰ 12 ਵਜੇ ਹਮਲਾ ਕਰਕੇ ਨਾਦਰ ਸ਼ਾਹ ਤੋਂ ਹਿੰਦੁਸਤਾਨ ਦੀ ਇੱਜ਼ਤ ਅਤੇ ਆਬਰੂ ਦੀ ਰੱਖਿਆ ਕੀਤੀ ਹੈ।